ਕਿਸਾਨ ਮੋਰਚੇ ਵੱਲੋਂ bjp ਦੇ ਆਗੂਆਂ ਦਾ ਘਿਰਾਓ ਕਰਨ ਦਾ ਐਲਾਨ ਆ ਜਿਹੜਾ ਕਰ ਦਿੱਤਾ ਗਿਆ ਹੈ।
ਮਹਾਰਾਣੀ parneet kaur ਮੁਰਦਾਬਾਦ, bjp ਸਰਕਾਰ ਮੁਰਦਾਬਾਦ, bjp ਸਰਕਾਰ ਮੁਰਦਾਬਾਦ।
ਰਾਣੀ parneet kaur ਮਤਲਬ ਭਾਜਪਾ ਚ ਰਲੀ ਹੈ, ਉਹ ਅੱਜ ਨਾਭੇ 'ਚ ਪ੍ਰੋਗਰਾਮ ਕਰਨ ਆ ਰਹੀ ਹੈ। ਉਹਦਾ ਪੂਰਨ ਤੌਰ ਤੇ ਸੰਯੁਕਤ ਮੋਰਚੇ ਵੱਲੋਂ ਵਿਰੋਧ ਕਰ ਰਹੇ ਹਾਂ। ਸੰਯੁਕਤ ਮੋਰਚੇ ਵੱਲੋਂ ਐਲਾਨ ਹੈ ਵੀ ਭਾਜਪਾ ਜਿੰਨਾ ਤੱਕ ਕਿਸਾਨਾਂ ਦੀਆਂ ਮੰਗਾਂ ਨੂੰ ਪੂਰੀਆਂ ਨਹੀਂ ਕਰਦੀ, ਓਨਾ ਤੱਕ ਇਹਨਾਂ ਦਾ ਕੋਈ ਵੀ ਜਿਹੜਾ ਨੁਮਾਇੰਦਾ ਹੈ ਉਹ ਪਿੰਡਾਂ 'ਚ ਨਾ ਵੜ ਸਕੇ। ਵੋਟਾਂ ਚੋਣ ਲੜਨੀ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਭੁੱਲੇ ਭਾਜਪਾ ਵੀ ਪੰਜਾਬ ਦੇ ਵਿੱਚ ਪੈਰ ਪਸਾਰ ਜੂਗੀ, ਨਾ ਪਸਾਰਨ ਦੇਈਏ।
ਜਿਹੜੇ ਕਿਸਾਨ ਆਗੂ ਨੇ ਗੈਰ ਰਾਜਨੀਤਿਕ ਮੋਰਚੇ ਦੇ, ਉਹ ਅੰਦੋਲਨ ਕਰਨ ਗਏ ਸੀਗੇ, ਵਿਰੋਧ ਕਰਨ ਗਏ ਸੀ, ਅਰੈਸਟ ਕਰ ਲਏ ਜੀ।
ਇਹ ਸਾਰੀਆਂ ਸਟੇਟਾਂ ਦੇ ਵਿੱਚ ਪੈਰ ਪਸਾਰ ਜਾਂਦੇ ਨੇ, ਇਹ ਕਿਸਾਨਾਂ ਨੂੰ ਤਾਂ ਗ੍ਰਿਫਤਾਰੀ ਦੀ ਗੱਲ ਕਰਦੇ ਆ, ਫਾਂਸੀ ਚੜਨਗੇ। ਇਹ ਉਹੀ ਘਰਾਣਾ ਹੈ ਜਿਹੜੇ ਜਿਹੜੀ ਰਾਣੀ ਆ ਰਹੀ ਹੈ, ਜਿਹਨਾਂ ਨੇ ਸਾਡੇ ਜੀਭਾਂ ਵੀ ਦੀ ਸੂਲਾਂ ਲੰਘਾਉਂਦੇ ਰਹੇ ਆ, ਇਹ ਕੁੱਕੜੀ ਪਿੱਛੇ, ਗੰਨੇ ਪਿੱਛੇ, ਤੀਵੀਆਂ ਦੇ ਢੂਕਣੇ ਤੋਂ ਕੱਪੜੇ ਚੱਕ ਕੇ ਕੋਰੜੇ ਮਾਰਦੇ ਰਹੇ ਇਹਨਾਂ ਦੇ ਸਰਦਾਰ। ਉਹ ਪਰਿਵਾਰ ਚੋਂ ਰਾਣੀ ਹੈ ਇਹ। ਅੱਜ ਜੇ ਤੁਹਾਡੀਆਂ ਵੋਟਾਂ 'ਚ ਤਾਕਤ ਇੰਨੀ ਵੱਡੀ ਤਾਕਤ ਤੁਹਾਡੀ ਕੰਮ ਕਰਦੀ, ਫਿਰ ਉਹ ਆਮ ਆਦਮੀ ਨੂੰ ਛੱਡ ਕੇ ਜਲੰਧਰ ਦਾ ਉਹ ਇੱਧਰ ਨਾ ਜਾਂਦਾ। ਕੀ ਕਰ ਲਿਆ ਕਿਸੇ ਨੇ? ਉਹ ਛਾਲ ਮਾਰ ਕੇ ਪਹਿਲਾਂ ਕਾਂਗਰਸ ਚੋਂ ਇੱਧਰ ਆਇਆ ਸੀਗਾ, ਇੱਧਰੋਂ ਛਾਲ ਮਾਰ ਕੇ ਇੱਧਰ ਚਲਿਆ ਗਿਆ। ਇਹਨਾਂ ਨੂੰ ਤਾਂ ਜੁੱਤੀ ਕੱਢਣੀ ਪਊਗੀ, ਅੱਜ ਕੱਢ ਲੈਣਾ, ਸੁਖਾਲੇ ਰਹਿਣਗੇ। ਜੇ ਇਹ ਸਾਡੇ ਗਲ ਤੇ ਬਹਿ ਗਏ ਫਿਰ ਸਾਨੂੰ ਇਹਨਾਂ ਨੇ ਸਿਰ ਨਹੀਂ ਚੱਕਣ ਦੇਣਾ।
ਲੋਕਾਂ ਨੇ ਬਹੁਤ ਨੇ ਕਮੈਂਟ ਵੀ ਕਰਨੇ ਨੇ ਬਈ ਆਪ ਤਾਂ ਜਥੇਬੰਦੀਆਂ ਇਕੱਠੀਆਂ ਨਹੀਂ ਹੋ ਰਹੀਆਂ, ਲੋਕਾਂ ਨੂੰ ਇਕੱਠੇ ਹੋਣ ਲਈ ਕਹੀ ਜਾਂਦੀਆਂ ਨੇ।
ਅਸੀਂ ਇਕੱਠੇ ਹੋ ਕੇ ਲੜੀਏ, ਨਹੀਂ ਸਾਨੂੰ ਦਬੋਚ ਲੈਣਗੇ ਇਹ। ਅਸੀਂ ਯਤਨ ਕਰਾਂਗੇ ਉਹਨਾਂ ਦੇ ਪੈਰੀਂ ਹੱਥ ਲਾਉਣ ਦੀ ਵੀ ਯਾਰ ਅਸੀਂ ਇੱਕ ਹੋ ਕੇ ਲੜੀਏ, ਇਹ ਸਰਕਾਰਾਂ ਨਹੀਂ ਸਾਡੇ ਨਾਲ ਮਨੀਪੁਰ ਵਾਲੀ ਕਰਨਗੀਆਂ। ਮਜ਼ਦੂਰ ਦੁਕਾਨਦਾਰਾਂ ਨੂੰ ਵੱਡੇ ਪੱਧਰ ਤੇ ਸ਼ਹਿਰ ਵਸਾ ਰਹੇ ਹੈ, ਛੋਟੀਆਂ ਦੁਕਾਨਾਂ ਉੱਜੜਨਗੀਆਂ। ਜਿਵੇਂ ਛੋਟੀਆਂ ਫੈਕਟਰੀਆਂ ਨੂੰ ਵੱਡੀਆਂ ਫੈਕਟਰੀਆਂ ਖਾ ਗਈਆਂ, ਐ ਛੋਟੀ ਦੁਕਾਨਦਾਰੀ ਨੂੰ ਵੱਡੇ ਸ਼ੋਰੂਮ ਖਾਣਗੇ।
bjp ਸਰਕਾਰ ਮੁਰਦਾਬਾਦ, ਮਹਾਰਾਣੀ parneet kaur ਮੁਰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕਿਸਾਨ ਆਪਣੀ ਹੱਕੀ ਮੰਗਾਂ ਮਨਵਾਉਣ ਦੇ ਲਈ ਪਹਿਲਾਂ ਵੀ ਇੱਕ ਅੰਦੋਲਨ ਕਰਕੇ ਗਏ ਨੇ, ਸੋ ਹੁਣ ਵੀ ਕੁਝ ਜਥੇਬੰਦੀਆਂ ਅੰਦੋਲਨ ਕਰ ਰਹੀਆਂ ਨੇ, ਪਰ ਸੰਯੁਕਤ ਕਿਸਾਨ ਮੋਰਚੇ ਵੱਲੋਂ bjp ਦੇ ਆਗੂਆਂ ਦਾ ਘਿਰਾਓ ਕਰਨ ਦਾ ਐਲਾਨ ਆ ਜਿਹੜਾ ਕਰ ਦਿੱਤਾ ਗਿਆ ਹੈ। ਲੋਕ ਸਭਾ ਚੋਣਾਂ ਨੇ, ਚੋਣਾਂ ਦੇ ਦਰਮਿਆਨ bjp ਦੇ ਆਗੂ ਪਿੰਡਾਂ ਸ਼ਹਿਰਾਂ 'ਚ ਵੋਟਾਂ ਮੰਗਣ ਦੇ ਲਈ ਆਉਣਗੇ। ਸੋ ਅੱਜ ਅਸੀਂ ਨਾਭਾ ਵਿਖੇ ਖੜ੍ਹੇ ਹਾਂ। ਨਾਭਾ 'ਚ bjp ਦੇ ਆਗੂ ਪਟਿਆਲਾ ਤੋਂ ਲੋਕ ਸਭਾ ਦੇ ਉਮੀਦਵਾਰ ਨੇ ਜਿਹੜੇ parneet kaur ਨਾਭੇ ਪਹੁੰਚ ਰਹੇ ਨੇ, ਸੋ ਉਹਨਾਂ ਦਾ ਵਿਰੋਧ ਕਰਨ ਦੇ ਲਈ ਕਿਸਾਨ ਜਥੇਬੰਦੀਆਂ ਵੱਲੋਂ ਇੱਥੇ ਵੱਡੇ ਇਕੱਠ ਕੀਤੇ ਗਏ ਨੇ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ।
ਕਿਸਾਨ ਆਗੂ ਨੇ ਜਿਹੜੇ ਉਹ ਇੱਥੇ ਡਟੇ ਹੋਏ ਨੇ
ਤਾਕਤ ਨੂੰ ਜਿਹੜਾ ਬੁਲੰਦ ਕਰਨਾ ਪੈਣਾ।
ਵਿਰੋਧ ਕਰਨ ਦੇ ਲਈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸਾਨ ਨੇ ਜਿਹੜੇ
ਤਾਕਤ ਦੇ ਨਾਲ ਫੈਸਲੇ ਹੋਣੇ ਚਾਹੀਦੇ ਨੇ।
ਉਹ ਕਾਲੀਆਂ ਝੰਡੀਆਂ ਲੈ ਕੇ ਡਟੇ ਹੋਏ ਨੇ। ਸੋ ਕਿਸਾਨ ਆਗੂ ਨੇ ਜਿਹੜੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਉਹ ਕੀ ਕਹਿੰਦੇ ਨੇ। ਕਿਸਾਨ ਆਗੂ ਪਹੁੰਚੇ ਨੇ ਵੱਖ-ਵੱਖ ਜਥੇਬੰਦੀਆਂ ਤੋਂ, ਉਗਰਾਹਾਂ ਤੋਂ ਕਿਸਾਨ ਆਗੂ ਨੇ ਸਾਡੇ ਨਾਲ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜੀ, ਇਹਦੇ ਬਾਰੇ ਦੱਸਣਗੇ ਉਹ?
ਰਾਣੀ parneet kaur ਮਤਲਬ ਭਾਜਪਾ ਚ ਰਲੀ ਹੈ, ਉਹ ਅੱਜ ਨਾਭੇ 'ਚ ਪ੍ਰੋਗਰਾਮ ਕਰਨ ਆ ਰਹੀ ਹੈ। ਉਹਦਾ ਪੂਰਨ ਤੌਰ ਤੇ ਸੰਯੁਕਤ ਮੋਰਚੇ ਵੱਲੋਂ ਵਿਰੋਧ ਕਰ ਰਹੇ ਹਾਂ। ਕਿਉਂ? ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਅੱਠ ਸੌ ਤੋਂ ਵੱਧ ਕਿਸਾਨ ਮਾਰਿਆ ਤੇ ਹੁਣ ਕਿਸਾਨਾਂ ਨੂੰ ਮਾਰ ਰਹੀ ਹੈ। ਬਾਰਡਰਾਂ ਤੇ ਬੈਠੇ ਪਿਛਲੇ ਦਿਨੀ ਗੋਲੀਆਂ ਮਾਰ ਕੇ ਸਾਡੇ ਨੌਜਵਾਨ ਨੂੰ ਮਾਰਿਆ ਇਹਨਾਂ ਨੇ, ਤੇ ਅੱਥਰੂ ਗੈਸ ਦੇ ਗੋਲੇ ਪੁਲਿਸ ਨੇ ਨਹੀਂ ਡਰੋਨਾਂ ਨਾਲ ਸਿੱਟੇ ਹੈ। ਉਹ ਪਾਰਟੀ ਜਾਣੀ ਕਿ ਸ਼ਾਮਲ ਹੋਏ ਆ। ਪੂਰਨ ਵੱਡੇ ਪੱਧਰ ਤੇ ਸੰਯੁਕਤ ਮੋਰਚੇ ਵੱਲੋਂ ਐਲਾਨ ਹੈ ਵੀ ਭਾਜਪਾ ਜਿੰਨਾ ਤੱਕ ਕਿਸਾਨਾਂ ਦੀਆਂ ਮੰਗਾਂ ਨੂੰ ਪੂਰੀਆਂ ਨਹੀਂ ਕਰਦੀ, ਉਹਨਾਂ ਤੱਕ ਇਹਨਾਂ ਦਾ ਕੋਈ ਵੀ ਜਿਹੜਾ ਨੁਮਾਇੰਦਾ ਹੈ ਉਹ ਪਿੰਡਾਂ 'ਚ ਨਾ ਵੜ ਸਕੇ। ਵੋਟਾਂ ਚੋਣ ਲੜਨੀ ਤਾਂ ਬਹੁਤ ਦੂਰ ਦੀ ਗੱਲ ਹੈ। ਵੱਡੇ ਪੱਧਰ ਤੇ ਵਿਰੋਧ ਕਰਾਂਗੇ। ਮੱਤ ਭੁੱਲੇ ਭਾਜਪਾ ਵੀ ਪੰਜਾਬ ਦੇ ਵਿੱਚ ਪੈਰ ਪਸਾਰ ਜੂਗੀ, ਨਾ ਪਸਾਰਨ ਦੇਈਏ। ਜੇ ਪਸਾਰ ਗਈ ਤਾਂ ਇਹਦੀ ਮਨੀਪੁਰ ਨਾਲੋਂ ਹਾਲਤ ਮਾੜੀ ਕਰਨੀ ਹੈ ਪੰਜਾਬ ਦੀ। ਉਹ ਜਮਾਤ ਹੈ ਇਹ ਜਿਹੜੀ ਜਮਾਤ ਨੂੰ ਕਿਸੇ ਔਰਤ ਨਾਲ, ਕਿਸੇ ਬੱਚੇ ਨਾਲ ਲਿਹਾਜ਼ ਨਹੀਂ। ਇਹਨਾਂ ਨੇ ਗੁਜਰਾਤ 'ਚ ਅੱਗ ਲਾ ਕੇ ਬੱਚੇ ਕੁੱਖਾਂ 'ਚ ਮਾਰੇ ਐ। ਉਹ ਜਮਾਤ ਹੈ ਇਹ, ਕੁੱਖਾਂ 'ਚ ਬੱਚੇ ਮਾਰੇ ਐ। ਇਹਨਾਂ ਨੇ ਸਾਡੀਆਂ ਮਣੀਪੁਰ ਦੇ ਵਿੱਚ ਔਰਤਾਂ ਨੂੰ ਬਸਤਰ ਲਾ ਕੇ ਬਾਜ਼ਾਰਾਂ 'ਚ ਫੇਰਿਆ। ਫਿਰ ਪੰਜਾਬ ਕਿਹੜੇ ਖੇਤ ਦੀ ਮੂਲੀ ਹੈ ਜੋ ਉਰੇ ਪੈਰ ਪਸਾਰ ਗਈ? ਪੰਜਾਬ ਨਾਲ ਐ ਨਹੀਂ ਕਰਨਗੇ।
ਤੁਸੀਂ ਅੰਦੋਲਨ ਕਰ ਰਹੇ ਹੋ ਜੀ, ਵਿਰੋਧ ਕਰ ਰਹੇ ਹੋ, ਦੂਜੀ ਸਾਈਡ ਤੇ ਕਿਸਾਨ ਆਗੂਆਂ ਨੂੰ ਅਰੈਸਟ ਕਰ ਰਹੇ ਨੇ। ਪੰਜਾਬ ਤੋਂ ਬਾਹਰਲੇ ਸੂਬਿਆਂ 'ਚ ਜਿਹੜੇ ਕਿਸਾਨ ਆਗੂ ਨੇ ਗੈਰ ਰਾਜਨੀਤਿਕ ਮੋਰਚੇ ਦੇ, ਉਹ ਅੰਦੋਲਨ ਕਰਨ ਗਏ ਸੀਗੇ, ਵਿਰੋਧ ਕਰਨ ਗਏ ਸੀ, ਅਰੈਸਟ ਕਰ ਲਏ ਜੀ ਅੱਜ।
ਜੇ ਸਾਰੀਆਂ ਸਟੇਟਾਂ ਦੇ ਵਿੱਚ ਪੈਰ ਪਸਾਰ ਜਾਂਦੇ ਨੇ, ਇਹ ਕਿਸਾਨਾਂ ਨੂੰ ਤਾਂ ਗ੍ਰਿਫਤਾਰੀ ਦੀ ਗੱਲ ਕਰਦੇ ਆ, ਫਾਂਸੀ ਚੜਨਗੇ, ਫਾਂਸੀ ਚੜਨਗੇ।
ਫਾਂਸੀ ਚਾੜਨਗੇ ਜੀ।
ਕਿਸਾਨਾਂ ਨੂੰ ਚਾੜੇ ਆ ਪਹਿਲਾਂ ਇਹਨਾਂ ਸਰਕਾਰਾਂ ਨੇ, ਅੰਦੋਲਨ ਕਰਦੇ ਲੋਕ ਫਾਂਸੀ ਚਾੜੇ ਆ।
ਹੂੰ
ਇਹ ਜੇ ਇੱਥੇ ਤੱਕ ਇਹਨਾਂ ਦੀ ਤਾਕਤ ਕੰਮ ਕਰ ਗਈ, ਇਹ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਤਾਂ ਕੋਰਟ ਤੋਂ ਕਿਹਾ ਵੀ ਜਿਹੜੇ ਕਿਸਾਨ ਲੜਦੇ ਐ ਉਹਨਾਂ ਨੂੰ ਚੇਨਈ ਵਰਗੀਆਂ ਜੇਲ੍ਹਾਂ ਚਾਹੀਦਾ। ਇਹ ਇਹਨਾਂ ਦੀ ਕਹਾਇਆ ਹੋਇਆ ਹੈ ਉਹ ਸਾਰਾ ਕੁਝ। ਇਸ ਕਰਕੇ ਸਾਨੂੰ ਪੂਰਨ ਤੌਰ ਤੇ ਵੱਡੇ ਪੱਧਰ ਤੇ ਆਪਦੇ ਏਕੇ ਤੇ ਇਕੱਠੇ ਹੋ ਕੇ ਲੜਨ ਦੀ ਤਾਕਤ ਨੂੰ ਇਕੱਠੀ ਕਰਨਾ ਚਾਹੀਦਾ। ਵੋਟਾਂ ਵਾਲਿਆਂ ਤੇ ਸਾਨੂੰ ਯਕੀਨ ਨਹੀਂ ਕਰਨਾ ਚਾਹੀਦਾ। ਸੱਤਰ ਸਾਲ ਤੋਂ ਵੱਧ ਸਮਾਂ ਹੋ ਗਿਆ, ਜੇ ਵੋਟਾਂ ਨਾਲ ਬਣਦੇ ਹੋਣ, ਜੇ ਵੋਟਾਂ ਨਾਲ ਰਾਜ ਕਾਇਮ ਹੋਵੇ, ਫਿਰ ਰਾਣੀ parneet kaur ਕਾਂਗਰਸ 'ਚ ਰਹਿੰਦੀ ਨਾ, ਫਿਰ ਇਹ ਭਾਜਪਾ 'ਚ ਕੀ ਅੰਬ ਲੈਣ ਜਾਂਦੀ ਜੇ ਲੋਕਾਂ ਦੀ ਹੁੰਦੀ? ਲੋਕਾਂ ਦੀ ਨਹੀਂ, ਇਹ ਇਹਨਾਂ ਦਾ ਵਪਾਰ ਹੈ। ਇਹਨਾਂ ਨੇ ਦੇਖ ਲਿਆ ਵੀ ਹੁਣ ਇਹ ਈਡੀ ਮਗਰ ਲੱਗੂਗੀ। ਆਪਣੀ ਸਦੀਆਂ ਤੋਂ ਲੁੱਟ ਆਪਾਂ ਕਰਦੇ ਰਹੇ ਹਾਂ, ਰਾਜਿਆਂ ਤੋਂ ਲੈ ਕੇ ਪਹਿਲਾਂ ਰਾਜ ਕਰਦੇ ਅਸੀਂ ਲੁੱਟਿਆ ਪੰਜਾਬ ਨੂੰ, ਕੁੱਟਿਆ ਵੀ, ਮਾਰਿਆ ਵੀ ਆ ਪੰਜਾਬ ਨੂੰ। ਇਹ ਉਹੀ ਘਰਾਣਾ ਹੈ ਜਿਹੜੇ ਜਿਹੜੀ ਰਾਣੀ ਆ ਰਹੀ ਹੈ, ਜਿਹਨਾਂ ਨੇ ਸਾਡੇ ਜੀਭਾਂ ਵੀ ਦੀ ਸੂਲਾਂ ਲੰਘਾਉਂਦੇ ਰਹੇ ਆ, ਇਹ ਕੁੱਕੜੀ ਪਿੱਛੇ, ਗੰਨੇ ਪਿੱਛੇ, ਤੀਵੀਆਂ ਦੇ ਢੂਕਣੇ ਤੋਂ ਕੱਪੜੇ ਚੱਕ ਕੇ ਕੋਰੜੇ ਮਾਰਦੇ ਰਹੇ ਇਹਨਾਂ ਦੇ ਸਰਦਾਰ, ਉਹ ਪਰਿਵਾਰ ਚੋਂ ਰਾਣੀ ਹੈ ਇਹ। ਅੱਜ ਜੇ ਤੁਹਾਡੀਆਂ ਵੋਟਾਂ 'ਚ ਤਾਕਤ, ਇੰਨੀ ਵੱਡੀ ਤਾਕਤ ਤੁਹਾਡੀ ਕੰਮ ਕਰਦੀ, ਫਿਰ ਉਹ ਆਮ ਆਦਮੀ ਨੂੰ ਛੱਡ ਕੇ ਜਲੰਧਰ ਦਾ ਉਹ ਇੱਧਰ ਨਾ ਜਾਂਦਾ। ਕੀ ਕਰ ਲਿਆ ਕਿਸੇ ਨੇ? ਉਹ ਛਾਲ ਮਾਰ ਕੇ ਪਹਿਲਾਂ ਕਾਂਗਰਸ ਚੋਂ ਇੱਧਰ ਆਇਆ ਸੀਗਾ, ਇੱਧਰੋਂ ਛਾਲ ਮਾਰ ਕੇ ਇੱਧਰ ਚਲਿਆ ਗਿਆ। ਲੋਕਾਂ ਨੂੰ ਸਮਝਣਾ ਚਾਹੀਦਾ, ਲੋਕਾਂ ਨੂੰ ਇੱਕ ਪੂਰਨ ਤੌਰ ਤੇ ਟੇਕ ਬਣਾਉਣੀ ਚਾਹੀਦੀ ਹੈ ਵੀ ਜਿਵੇਂ ਇਕੱਠੇ ਹੋ ਕੇ ਦਿੱਲੀ ਦਾ ਅੰਦੋਲਨ ਲੜਿਆ ਸੀ, ਭਾਜਪਾ ਦੇ ਉਸ ਚੀਫ ਮਿਨਿਸਟਰ ਨੂੰ ਝੁਕਾਇਆ ਜਿਹੜਾ ਕਹਿੰਦੀ ਜੋ ਕਹਤਾ ਮੈਂ ਵਾਪਸ ਨਹੀਂ ਲੈ ਸਕਦਾ। ਅਸੀਂ ਇੱਕ ਐਡੀ ਵੱਡੀ ਤਾਕਤ ਇਕੱਠੀ ਕਰ ਸਕੀਏ, ਸਾਡੀ ਤਾਕਤ ਦੀ ਆਵਾਜ਼ ਬਣੇ ਵੀ ਜੋ ਅਸੀਂ ਕਹਤਾ ਉਹੀ ਇਹ ਰਾਜਨੀਤਿਕ ਲੋਕ ਕਰਨ ਲਈ ਮਜਬੂਰ ਹੋਣ। ਐਡੀ ਵੱਡੀ ਤਾਕਤ ਇਕੱਠੀ।
ਤੁਸੀਂ ਕਹਿ ਰਹੇ ਹੋ ਸੈਂਟਰ ਦੀ ਸਰਕਾਰ ਝੁਕਾਉਣ ਨੂੰ, ਪਰ ਇੱਥੇ ਤਾਂ ਜੀ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਵੀ ਬਹੁਤ ਸਾਰੀਆਂ ਅਜਿਹੀਆਂ ਨੀਤੀਆਂ ਲਿਆਉਂਦੀ ਆ, ਫਿਰ ਵਾਪਸ ਵੀ ਲੈ ਲੈਂਦੀ ਆ। ਉਹ ਨਹੀਂ ਡਰ ਰਹੇ ਜੀ bjp ਸੈਂਟਰ ਦੀ?
ਤਾਂ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਹ ਆਖਰੀ ਕਹਿੰਦੀ ਹੈ ਵੀ ਵੋਟਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਵੋਟਾਂ ਤੋਂ ਟੇਕ ਨਾ ਰੱਖੋ, ਜਿਹਨੂੰ ਮਰਜ਼ੀ ਬਣਾ ਦਿਓ, ਰਾਣੀ ਨੂੰ, ਹੋਰ ਨੂੰ, ਮੁੱਖ ਮੰਤਰੀ ਜਿਹਨੂੰ ਮਰਜ਼ੀ ਬਣਾ ਦਿਓ, ਜਿਹਨੂੰ ਮਰਜ਼ੀ ਤੁਸੀਂ ਪ੍ਰਧਾਨ ਮੰਤਰੀ ਬਣਾ ਦਿਓ, ਚੱਲੂਗੀ ਉਹ ਯੋਗ ਅਦਾਰਿਆਂ ਦੀ। ਜੋ ਯੋਗ ਅਦਾਰਿਆਂ ਨੇ ਕਹਿਤਾ bhagwant mann ਨੂੰ ਵੀ ਉਹ ਦੋਏ ਕਾਲੇ ਕਾਨੂੰਨ ਲਾਗੂ ਕਰ, ਮੰਡੀਆਂ ਤੋੜ ਕੇ ਸਾਡੇ ਹਵਾਲੇ ਕਰ, ਇਹਨੇ ਕਰਤੀਆਂ ਫਟਾਫਟ। ਇਹਨੇ ਛੱਬੀ ਮਾਰਕੀਟ ਕਮੇਟੀਆਂ ਸੈਲੋਆਂ ਦੇ ਹਵਾਲੇ ਕਰਤੀਆਂ, ਨੌ ਘਰਾਣਿਆਂ ਨੂੰ ਦੇ ਦਿੱਤੀਆਂ। ਜਦੋਂ ਲੋਕਾਂ ਨੇ ਡੰਡਾ ਚੱਕ ਲਿਆ, ਬਾਹਰ ਮੂਹਰੇ ਜਾ ਬੈਠੇ ਵੀ ਗਾਹਾਂ ਵੋਟਾਂ ਨੇ ਬਣੂਗਾ ਕੀ, ਉਦੋਂ ਵਾਪਸ ਲੈ ਲੀਆਂ।
ਫਿਰ ਸਾਡੇ ਲੋਕ ਕਿਉਂ ਨਹੀਂ ਸਮਝਦੇ ਜੀ? ਅਨਵਰ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਏ, ਉੱਥੇ ਬਹੁਤ ਇਕੱਠ ਕਰਕੇ ਪਹੁੰਚੇ ਨੇ ਜੀ, ਉਹ ਵੀ ਪੰਜਾਬ ਦੇ ਉਹ ਸੀਗੇ ਜਿਹੜੇ ਉੱਥੇ ਆਮ ਆਦਮੀ ਪਾਰਟੀ ਜਿੰਦਾਬਾਦ ਦੇ ਨਾਅਰੇ ਲਾਉਂਦੇ ਸੀ, ਇਹ ਕਿਉਂ ਨਹੀਂ ਸਮਝਦੇ?
ਇਸੇ ਇਸੇ ਗੱਲ ਦਾ ਇਸੇ ਗੱਲ ਦੀ ਤਕਲੀਫ ਆ ਸਾਨੂੰ, ਇਹਨਾਂ ਦੇ ਚੋਰਾਂ ਦੇ ਮਗਰ ਨਹੀਂ ਭੱਜਣਾ ਚਾਹੀਦਾ। ਇਹ ਇਹ ਬਿੱਛੂ ਨੇ। ਉਹ ਕਹਿੰਦਾ ਵੀ ਜਾਣੀ ਕਿ ਕਿਹੜਾ ਬਿੱਛੂ ਕਿੰਨੇ ਦਾ? ਉਹ ਕਹਿੰਦਾ ਵੀ ਜਿਹੜਾ ਮਰਜ਼ੀ ਲੈ ਲੈ, ਵੱਡਾ ਛੋਟਾ ਡੰਗ ਮਾਰੂਗਾ ਤੇ ਦਰਦ ਇੱਕੋ ਹੀ ਹੋਊਗਾ। ਇਹ ਬਿੱਛੂ ਨੇ, ਇਹਨਾਂ ਨੇ ਚੱਲਣਾ ਅਯੋਗ ਅਦਾਰਿਆਂ ਦੇ ਮਗਰ ਹੈ। ਅਯੋਗ ਘਰਾਣੇ ਇਹਨਾਂ ਨੂੰ ਪੈਸੇ ਦਿੰਦੇ ਆ, ਸਰਕਾਰਾਂ ਚੱਲਦੀਆਂ ਨੇ, ਗਲ ਤੇ ਗੋਡਾ ਰੱਖਦੇ ਆ ਅਗਲੇ, ਸਾਰਾ ਕੁਝ ਲਾਗੂ ਕਰਾਉਣਗੇ ਅਗਾਹਾਂ ਜੇ ਲੋਕ ਸਾਡੇ ਇਕੱਠੇ ਨਾ ਹੋਏ। ਸਾਨੂੰ ਇਕੱਠੇ ਹੋ ਕੇ ਲੜਨਾ ਪਊਗਾ, ਇਹਨਾਂ ਨੂੰ ਤਾਂ ਜੁੱਤੀ ਕੱਢਣੀ ਪਊਗੀ। ਅੱਜ ਕੱਢ ਲੈਣਾ, ਸਖਾਲੇ ਰਹਿਣਗੇ। ਜੇ ਇਹ ਸਾਡੇ ਗਲ ਤੇ ਬਹਿ ਗਏ ਫਿਰ ਸਾਨੂੰ ਇਹਨਾਂ ਨੇ ਸਿਰ ਨਹੀਂ ਚੱਕਣ ਦੇਣਾ।
ਤੁਸੀਂ ਕਹਿੰਦੇ ਹੋ ਸਾਨੂੰ ਇਕੱਠਾ ਹੋਣਾ ਪਊਗਾ, ਲੋਕਾਂ ਨੇ ਬਹੁਤ ਨੇ ਕਮੈਂਟ ਵੀ ਕਰਨੇ ਨੇ ਬਈ ਆਪ ਤਾਂ ਜਥੇਬੰਦੀਆਂ ਇਕੱਠੀਆਂ ਨਹੀਂ ਹੋ ਰਹੀਆਂ, ਲੋਕਾਂ ਨੂੰ ਇਕੱਠੇ ਹੋਣ ਲਈ ਕਹੀ ਜਾਂਦੀਆਂ ਨੇ।
ਯਤਨ ਕਰ ਰਹੇ ਹਾਂ, ਉਸ ਨੂੰ ਬੇਨਤੀ ਕਰ ਰਹੇ ਹਾਂ ਵੀ ਅਸੀਂ ਇੱਕ ਪਲੇਟਫਾਰਮ ਬਣਾ ਕੇ ਚੱਲੀਏ, ਜਿਵੇਂ ਅਸੀਂ ਪਹਿਲਾਂ ਘੋਲ ਲੜਿਆ, ਅਸੀਂ ਇਕੱਠੇ ਹੋ ਕੇ ਲੜੀਏ, ਨਹੀਂ ਸਾਨੂੰ ਦਬੋਚ ਲੈਣਗੇ ਇਹ।
ਇਹ ਘਾਟ ਕਿਤੇ ਨਾ ਕਿਤੇ ਇਹੀ ਹੈ ਜੀ, ਜਿਹੜਾ ਲੋਕਾਂ 'ਚ ਡਰੇ ਨਹੀਂ ਰਿਹਾ, ਉਦਾਂ ਅੰਦੋਲਨ ਬਣੇ ਨਹੀਂ ਰਿਹਾ, ਘਾਟ ਕੋਈ ਏਕੇ ਦੀ ਹੋ ਹੈ ਜੀ।
ਬਿਲਕੁਲ, ਇਹ ਗੱਲ ਤੁਹਾਡੀ ਸੋਲਾਂ ਆਨੇ ਸੱਚੀ ਹੈ, ਤਾਂ ਹੀ ਇਹ ਜੁਰਤ ਕਰ ਰਿਹਾ ਪਿੰਡਾਂ 'ਚ ਵੜਨ ਦੀ, ਤਾਂ ਹੀ ਇਹਨਾਂ ਨੇ ਭਾਜਪਾ ਜਾਣ ਦੀ ਜੁਰਤ ਕੀਤੀ ਹੈ, ਤਾਂ ਹੀ ਇਹ ਉਧਰ ਨੂੰ ਜਾ ਰਹੇ ਹੈ। ਪਰ ਇਹੋ ਜਿਹਾ ਕੁਛ ਨਹੀਂ, ਲੋਕ ਇਕੱਠੇ ਹੋਣਗੇ, ਉਹ ਸਾਡੇ ਭਰਾ ਨੇ, ਅਸੀਂ ਹੋਰ ਯਤਨ ਕਰਾਂਗੇ, ਅਸੀਂ ਯਤਨ ਕਰਾਂਗੇ ਉਹਨਾਂ ਦੇ ਪੈਰੀਂ ਹੱਥ ਲਾਉਣ ਦੀ ਵੀ ਯਾਰ ਅਸੀਂ ਇੱਕ ਹੋ ਕੇ ਲੜੀਏ, ਇਹ ਸਰਕਾਰਾਂ ਨਹੀਂ ਸਾਡੇ ਨਾਲ ਮਨੀਪੁਰ ਵਾਲੀ ਕਰਨਗੀਆਂ, ਐ ਅਸੀਂ ਨਾ ਕਰੀਏ। ਲੜਨਾ ਪੈਣਾ, ਇਕੱਠੇ ਹੋਣਾ ਪੈਣਾ, ਇਕੱਠੇ ਬਿਨਾਂ ਸਰਨਾ ਨਹੀਂ। ਮਜ਼ਦੂਰ, ਦੁਕਾਨਦਾਰਾਂ ਨੂੰ, ਵੱਡੇ ਪੱਧਰ ਤੇ ਸ਼ਹਿਰ ਵਸਾ ਰਹੇ ਹੈ, ਛੋਟੀਆਂ ਦੁਕਾਨਾਂ ਉੱਜੜਨਗੀਆਂ। ਜਿਵੇਂ ਛੋਟੀਆਂ ਫੈਕਟਰੀਆਂ ਨੂੰ ਵੱਡੀਆਂ ਫੈਕਟਰੀਆਂ ਖਾ ਗਈਆਂ, ਐ ਛੋਟੀ ਦੁਕਾਨਦਾਰੀ ਨੂੰ ਵੱਡੇ ਸ਼ੋਰੂਮ ਖਾਣਗੇ। ਮਾਲ ਵਾਲਟਾ ਵਰਗੀਆਂ ਉਰੇ ਏਜੰਸੀਆਂ ਆ ਗਈਆਂ, ਉਹ ਵੱਡੇ ਮਾਲ ਬਣਾ ਕੇ ਦੁਕਾਨਾਂ ਨੂੰ ਫੇਲ ਕਰਨਗੀਆਂ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਮੁਲਾਜ਼ਮਾਂ ਦਾ ਤਾਂ ਰਾਹ ਹੀ ਬੰਦ ਕਰਤਾ। ਟੀਚਰ ਵਿਚਾਰਿਆਂ ਨੂੰ ਟੈਂਕੀਆਂ ਤੇ ਚੜ੍ਹਿਆਂ ਨੂੰ ਬੈਠਿਆਂ ਨੂੰ ਬਹੁਤ ਬਹੁਤ ਚਿਰ ਹੋ ਗਿਆ, ਉਹ ਥੱਕ ਹੱਕ ਕੇ ਦਾੜੀਆਂ ਲੰਬੀਆਂ ਹੋ ਗਈਆਂ, ਵੱਧ ਗਈਆਂ, ਉਹ ਮੁੜ ਕੇ ਕਿਸੇ ਨੇ ਲਾਹੇ ਨਹੀਂ। ਇਹ ਜਾਣੀ ਕਿ ਇਹ ਹਾਲਤ ਹੈ, ਰੁਜ਼ਗਾਰ ਕਿਤੇ ਛੱਡਿਆ ਨਹੀਂ, ਨੌਜਵਾਨ ਨਿਰਾਸ਼ ਹੈ, ਨਸ਼ੇ ਦਾ ਆਲਮ ਬਹੁਤ ਵੱਡੇ ਪੱਧਰ ਤੇ ਹੈ।
ਜੀ ਜੀ, ਮੈਨੂੰ ਲੱਗਦਾ ਜੀ ਆ ਰਹੇ ਨੇ ਉਹ ਇੱਧਰ ਨੂੰ, ਸਾਰੇ ਮੀਡੀਆ ਵਾਲੇ ਤੁਰ ਪਏ ਨੇ, ਸ਼ਾਇਦ ਧਿਆਨ ਉਧਰ ਵੀ ਧਿਆਨ ਰੱਖਦੇ ਆ ਜੀ, ਆਪਾਂ ਗੱਲ ਵੀ ਕਰਦੇ ਆ।
ਹਾਂ, ਬਿਲਕੁਲ ਬਿਲਕੁਲ।
ਜੇ ਦੇਖਿਆ ਜਾਵੇ ਜੀ, ਕਿਸਾਨ ਅੰਦੋਲਨ ਨੂੰ ਤਾਂ ਲੋਕਾਂ ਨੇ ਮਜ਼ਾਕ ਬਣਾ ਲਿਆ। ਸਾਡੇ ਭਾਦਸੋਂ ਤੋਂ ਇੱਕ ਨੌਜਵਾਨ bjp ਦੇ ਆਗੂ ਨੇ, ਪਿੱਛੇ ਸੰਯੁਕਤ ਮੋਰਚੇ ਨੇ ਐਲਾਨ ਕੀਤਾ ਕਿ ਤੁਸੀਂ ਕਿਸਾਨਾਂ ਨੇ bjp ਦੇ ਆਗੂਆਂ ਦਾ ਘਿਰਾਓ ਕਰਨਾ ਹੈ, ਉਹਨਾਂ ਦੇ ਕੋਈ ਘਰ ਅੱਗੇ ਗਿਆ ਨਹੀਂ ਜੀ। ਉਹਨਾਂ ਨੇ ਆਗੂਆਂ ਨੂੰ, ਕਿਸਾਨ ਆਗੂਆਂ ਨੂੰ ਬਹੁਤ ਨੂੰ ਫੋਨ ਕਰੇ ਨੇ ਵੀ ਮੇਰੇ ਘਰ ਅੱਗੇ ਯਾਰ ਧਰਨਾ ਲਾ ਲਓ, ਮੇਰੇ ਨੰਬਰੇ ਬਣ ਜਾਣਗੇ।
ਇਹ ਨੰਬਰ ਬਣਾਉਣ ਦੀ ਗੱਲ ਨਹੀਂ, ਵੱਡੇ ਪੱਧਰ ਤੇ ਇਹਨਾਂ ਵਾਲਾ ਆਉਣ ਵਾਲਾ ਸਮਾਂ ਜਿਹੜਾ ਇਹਨਾਂ ਲਈ ਵੀ ਖਤਰਨਾਕ ਹੋਊਗਾ। ਅੱਜ ਜਿਹੜੇ ਭਾਜਪਾ ਜਾ ਰਹੇ ਨੇ, ਲੋਕ ਆਉਣਗੇ ਨਾ ਕਨੀ ਨੂੰ, ਜਿਵੇਂ ਸਰਦਾਰਾਂ ਨੇ ਪਹਿਲਾਂ ਪਿੰਡਾਂ 'ਚੋਂ ਭੱਜ ਕੇ ਸ਼ਹਿਰਾਂ ਜਾਨਾਂ ਬਚਾਈਆਂ ਤੇ ਐਂ ਬਣੂਗੇ ਇਹਨਾਂ ਨਾਲ, ਪਰ ਲੋਕ ਇਹਨਾਂ 'ਚ ਰਲਣ ਦਾ ਨਾ ਉਪਰਾਲਾ ਕਰਨ, ਉਹ ਲੋਕਾਂ ਲਈ ਮਾੜੇ ਹਾਲ ਹੋਣਗੇ।
ਜੀ ਜੀ, ਧੰਨਵਾਦ ਜੀ। ਸੋ ਇਹ ਸਨ ਕਿਸਾਨ ਆਗੂ। ਅਸੀਂ ਤੁਹਾਨੂੰ ਅੱਗੇ ਕਿਸ ਤਰ੍ਹਾਂ ਦਾ ਘਿਰਾਓ ਹੁੰਦਾ, ਕਿਸ ਤਰ੍ਹਾਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ, ਉਹ ਵੀ ਦਿਖਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਧੰਨਵਾਦ ਜੀ।